ਨਮਸਕਾਰ, ਸਤਿ ਸ਼੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਲਾਇਨਸ ਕਲੱਬ ਗੋਲਡ ਵੱਲੋਂ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਮੁਫਤ ਹੈਲਮਟ ਦਿੱਤੇ ਗਏ। ਸਮਾਣਾ ਦੇ ਲਾਇਨਸ ਕਲੱਬ ਗੋਲਡ ਵੱਲੋਂ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਮੁਫਤ ਹੈਲਮਟ ਦਿੱਤੇ ਗਏ। ਲਾਇਨਸ ਕਲੱਬ ਦੇ ਪ੍ਰਧਾਨ ਅਨੂਪ ਕੁਮਾਰ ਅਤੇ ਜੇਪੀ ਗਰਗ ਨੇ ਦੱਸਿਆ ਕਿ ਰਾਸ਼ਟਰੀ ਸੜਕ ਸੁਰੱਖਿਆ ਨੂੰ ਦੇਖਦੇ ਅੱਜ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਹੈਲਮਟ ਦਿੱਤੇ ਜਾ ਰਹੇ ਹਨ। ਇਸ ਮੌਕੇ ਟ੍ਰੈਫਿਕ ਪੁਲਿਸ ਮੁਖੀ ਝਿਰਮਲ ਸਿੰਘ, ਥਾਣਾ ਸਿਟੀ ਮੁਖੀ ਬਲਜੀਤ ਸਿੰਘ, ਜਸਪਾਲ ਸਿੰਘ ਹਾਜ਼ਰ ਸਨ। ਜੇਪੀ ਗਰਗ ਨੇ ਦੱਸਿਆ ਕਿ ਸਮਾਣਾ ਦੇ ਹਰ ਪੈਟਰੋਲ ਪੰਪ ਤੇ ਅਸੀਂ ਹੈਲਮਟ ਬੈਂਕ ਖੋਲ੍ਹ ਰਹੇ ਹਾਂ ਤਾਂ ਕਿ ਲੋਕਾਂ ਦੇ ਹਾਦਸਿਆਂ ਨੂੰ ਬਚਾਇਆ ਜਾਵੇ। ਇਸ ਮੌਕੇ ਰੋਕੀ ਸਿੰਗਲਾ ਵੀ ਹਾਜ਼ਰ ਸਨ।
ਰਾਸ਼ਟਰੀ ਸੜਕ ਸੁਰੱਖਿਆ ਸਪਤਾਹ ਨੂੰ ਦੇਖਦੇ ਹੋਏ ਅਸੀਂ ਇੱਕ ਇਹ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਜਿਹੜੇ ਲਾਇਨਸ ਕਲੱਬ ਸਮਾਣਾ ਗੋਲਡ ਵੱਲੋਂ ਅਸੀਂ ਇਹ ਲਗਭਗ 100 ਹੈਲਮਟ ਅਸੀਂ ਜਿਹੜਾ ਹੈਗਾ ਲੋਕਾਂ ਨੂੰ, ਆਮ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ, ਮੁਫਤ 'ਚ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਸਾਡਾ ਹੈਗਾ ਹਰ ਪੈਟਰੋਲ ਪੰਪ ਤੇ ਅਸੀਂ ਹੈਲਮਟ ਬੈਂਕ ਬਣਾਉਣ ਜਾ ਰਹੇ ਹਾਂ ਕਿ ਚਾਹੇ ਉਹ ਪਾਤੜਾਂ ਰੋਡ ਹੈ, ਚਾਹੇ ਚੀਕਾ ਰੋਡ ਹੈ, ਅਸੀਂ ਉਹ ਜਿੱਥੋਂ ਮਰਜ਼ੀ ਕੋਈ ਹੈਲਮਟ ਲਵੇ ਤੇ ਉਹ ਪਾ ਲਿਆ ਕਰੇਗਾ।
ਪੰਜਾਬ ਪੁਲਿਸ ਦੇ ਸਹਿਯੋਗ ਨਾਲ, ਰਾਸ਼ਟਰੀ ਪਰਿਵਹਨ ਸਹਿਯੋਗ ਦੇ ਆਧਾਰ ਤੇ ਅਸੀਂ ਜੋ ਲੋਕਾਂ ਦੀ ਸੁਰੱਖਿਆ ਵਾਸਤੇ ਲਾਇਨ ਗੋਲਡ ਵੱਲੋਂ ਸਾਡੇ ਪ੍ਰਧਾਨ ਅਨੂਪ ਜੀ ਦੀ ਪ੍ਰਧਾਨਗੀ ਦੇ ਵਿੱਚ ਅਸੀਂ ਇਹ ਕੈਂਪ ਲਗਾਇਆ ਹੈ, ਜਿਸ ਦੇ ਨਾਲ ਲੋਕਾਂ ਨੂੰ ਸਹੂਲਤ ਹੋ ਸਕੇ ਔਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਵੀ ਹੋ ਸਕੇ। ਔਰ ਲੋਕਾਂ ਨੂੰ ਇਹ ਹੈਲਮਟ ਦੇ ਕੇ ਅਸੀਂ ਜਾਗਰੂਕ ਕੀਤਾ ਹੈ ਵੀ ਜਿੱਥੇ ਲੋਕਾਂ ਦੀ ਜਾਨ ਬਚ ਸਕੇ, ਉੱਥੇ ਹੈਲਮਟ ਇੱਕ ਵਾਹਨਾਂ ਵਾਸਤੇ ਜ਼ਰੂਰੀ ਵੀ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।